ਇੱਕ ਜੂਨ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈ। ਲੋਕ ਸਭਾ ਦੇ ਸੱਤਵੇਂ ਫੇਸ ਦਾ ਜਿਹੜਾ ਆਗਾਜ਼ ਆ, ਬੜੀ ਤੇਜ਼ੀ ਦੇ ਨਾਲ ਚੱਲ ਰਿਹਾ। ਬਹੁਤ ਤੇਜ਼ੀ ਦੇ ਨਾਲ ਪ੍ਰਚਾਰ ਕਰ ਰਹੀਆਂ ਅਲੱਗ-ਅਲੱਗ ਰਾਜਨੀਤਿਕ ਦਲ। ਲੋਕਾਂ ਨੇ ਕੀ ਮਨ ਬਣਾਇਆ, ਕੀ ਕੀ ਮੁੱਦੇ ਰਹਿਣ ਵਾਲੇ, ਕਿਸ ਤਰੀਕੇ ਦੇ ਨਾਲ ਲੋਕੀ ਆਪਣੀ ਸਰਕਾਰ ਜਿਹੜੀ ਚੁਣਨ ਜਾ ਰਹੇ ਆ, ਉਹ ਆਪਣੇ ਨੁਮਾਇੰਦੇ ਤੋਂ ਕੀ ਆਸਾਂ ਨੇ, ਸੋ ਉਹਦੇ ਬਾਰੇ ਗੱਲ ਕਰਦੇ ਆ ਦਸੂਹਾ ਦੀ ਇੱਕ ਅਹਿਮ ਸ਼ਖਸੀਅਤ ਸ਼੍ਰੀ ਵਿਜੇ ਸ਼ਰਮਾ ਜੀ ਦੇ ਨਾਲ। ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਕੀ ਮੁੱਦੇ ਰਹਿਣ ਵਾਲੇ ਇਸ ਇਲੈਕਸ਼ਨ ਦੇ ਵਿੱਚ?
ਇਲੈਕਸ਼ਨ ਜਿਹੜਾ ਹੈਗਾ, ਲੋਕਤੰਤਰ ਦਾ ਸਭ ਤੋਂ ਵੱਡਾ ਪਰਵ ਹੈ, ਤਿਉਹਾਰ ਹੈ। ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ। ਆਪਣੀ ਪਸੰਦ ਦੀ ਸਰਕਾਰ ਬਣਾਉਣੀ ਚਾਹੀਦੀ ਹੈ, ਜੋ ਸਾਡੀਆਂ ਇੱਛਾਵਾਂ ਹੈ ਜਾਂ ਡਿਮਾਂਡਸ ਹੈ, ਉਹਨਾਂ ਨੂੰ ਪੂਰੀਆਂ ਕਰਨ। ਇਸ ਵੇਲੇ ਸਾਡੀ ਸਾਡੇ ਦੇਸ਼ ਲਈ ਸਭ ਤੋਂ ਵੱਡਾ ਮੁੱਦਾ ਦੇਸ਼ ਦੀ ਇਕੋਨਮੀ ਹੈ ਅਤੇ ਸਾਡੇ ਗੁਆਂਢੀਆਂ ਮੁਲਕਾਂ ਨਾਲ ਜਿਹੜੇ ਰਿਲੇਸ਼ਨਸ ਹੈ, ਉਹ ਅੱਛੇ ਹੋਣੇ ਚਾਹੀਦੇ ਹੈ। ਉਸ ਤੋਂ ਬਾਅਦ ਸਾਡੇ ਪੰਜਾਬ ਲਈ ਸਭ ਤੋਂ ਅਹਿਮ ਮੁੱਦਾ, ਜਿਹੜੇ ਪੰਜਾਬ ਦੇ ਬੱਚੇ ਸਾਡੇ ਬਾਹਰ ਜਾ ਰਹੇ ਆ, ਇੱਥੋਂ ਛੱਡ ਕੇ ਬਾਹਰ ਜਾ ਰਹੇ ਆ ਪੜ੍ਹਾਈ ਵਾਸਤੇ ਜਾਂ ਫਿਊਚਰ ਵਾਸਤੇ, ਇੱਥੇ ਉਹਨਾਂ ਨੂੰ ਅੱਛੀ ਜੋਬਸ ਮਿਲਣ, ਇੰਡਸਟਰੀ ਨਵੀਂ ਆਵੇ ਅਤੇ ਗੌਰਮੈਂਟ ਦੀਆਂ ਗੌਰਮੈਂਟ ਦੀਆਂ ਸਕੀਮਾਂ ਐਸੀਆਂ ਹੋਣ ਜਿਹਦੇ ਨਾਲ ਉਹ ਬਾਹਰ ਦੇ ਬਾਰੇ ਬਾਹਰ ਨੂੰ ਛੱਡ ਕੇ ਇੰਡ ਇੱਥੇ ਧਿਆਨ ਕਰਨ।
ਜੀ, ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਇਲੈਕਸ਼ਨਸ ਹੁੰਦੇ ਆ ਤਾਂ ਨੇਤਾ ਲੋਕ ਲੋਕਾਂ ਤੱਕ ਪਹੁੰਚ ਕਰਦੇ ਆ, ਲੇਕਿਨ ਉਸ ਤੋਂ ਬਾਅਦ ਪੰਜ ਸਾਲ ਇੱਕ ਗੈਪ ਹੋ ਜਾਂਦਾ, ਲੋਕੀ ਆਪਣੇ ਨੇਤਾ ਨੂੰ ਪਹਿਚਾਣਦੇ ਤੱਕ ਨਹੀਂ ਕਿ ਕੌਣ ਇੱਥੇ ਬੰਦਾ ਇਹਨਾਂ ਦਾ ਜਿਹੜਾ ਨੁਮਾਇੰਦਾ ਹੈਗਾ। ਸੋ ਇਹ ਚੀਜ਼ ਕਿੰਨੀ ਕੁ ਸਰੋਕਾਰ ਰੱਖਦੀ ਹੈ?
ਇਹ ਬਹੁਤ ਇੰਪੋਰਟੈਂਟ ਇਸ਼ੂ ਹੈ ਤੁਹਾਡਾ। ਜਿਹੜਾ ਵੀ ਬੰਦਾ ਇਲੈਕਟ ਹੋ ਕੇ ਜਾਂਦਾ ਹੈ, ਉਹਨੂੰ ਆਪਣੇ ਏਰੀਏ ਨਾਲ, ਕੌਂਸਟੀਚੁਐਂਸੀ 'ਚ ਉਹਨੂੰ ਸੰਪਰਕ ਰੱਖਣਾ ਚਾਹੀਦਾ। ਜਿਹੜੀਆਂ ਆਪਣੇ ਏਰੀਏ ਦੀਆਂ ਸਮੱਸਿਆਵਾਂ, ਪ੍ਰੋਬਲਮਸ ਹੈ, ਉਹਨਾਂ ਨੂੰ ਹਾਈਲਾਈਟ ਕਰੇ ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਕੋਈ ਸਮਾਧਾਨ ਕੀਤਾ ਜਾਵੇ।
ਜੀ, ਦੁਕਾਨਦਾਰ ਇੱਕ ਬੈਕਬੋਨ ਹੁੰਦੇ ਆ ਕਿਸੇ ਵੀ ਸਮਾਜ ਦੀ। ਅਸੀਂ ਦੇਖਦੇ ਹਾਂ ਬਹੁਤ ਸਾਰਾ ਜੀ ਐਸ ਟੀ ਕਲੈਕਸ਼ਨ ਜਿਹੜਾ ਇਹਨਾਂ ਦੇ ਥਰੂ ਜਾਂਦਾ, ਟੈਕਸ ਦਿੰਦੇ ਆ, ਲੇਕਿਨ ਜਦੋਂ ਮੁੱਦੇ ਹੁੰਦੇ ਦੇਸ਼ ਦੀ ਸਰਕਾਰ ਚੁਣਨ ਦੇ ਤਾਂ ਇਹਨਾਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ ਕਿ ਇਹਨਾਂ ਦੇ ਕੀ ਸਰੋਕਾਰ ਨੇ, ਕਿਸ ਤਰੀਕੇ ਨਾਲ ਇਹਨਾਂ ਦੀਆਂ ਕੀ ਜ਼ਰੂਰਤਾਂ ਨੇ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਰਕਾਰ ਤਾਂ ਵੈਸੇ ਅੱਗੇ ਵੀ ਕਈ ਚੀਜ਼ਾਂ ਦਾ ਧਿਆਨ ਦੇ ਰਹੀ ਹੈ, ਪਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਨ੍ਹਾਂ 'ਤੇ ਹੋਰ ਧਿਆਨ ਚਾਹੀਦਾ ਹੈ। ਦੁਕਾਨਦਾਰਾਂ ਦੇ ਵੀ ਬਹੁਤ ਸਾਰੇ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਵੀ ਬੈਠ ਕੇ ਉਹਨਾਂ ਨੂੰ ਸੋਲਵ ਕਰਨਾ ਚਾਹੀਦਾ।
ਕਾਨੂੰਨ ਵਿਵਸਥਾ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਔਰ ਨਸ਼ੇ ਦਾ ਇੱਕ ਬਹੁਤ ਵੱਡਾ ਮੁੱਦਾ, ਇਹਨਾਂ ਚੋਣਾਂ ਵਿੱਚ ਇਹਦਾ ਤੁਸੀਂ ਰੋਲ ਦੇਖਦੇ ਹੋ?
ਇਹ ਬਹੁਤ ਸਭ ਤੋਂ ਇੰਪੋਰਟੈਂਟ ਮੁੱਦਾ ਹੀ ਇਹ ਹੀ ਹੈ ਪੰਜਾਬ ਲਈ, ਇੱਕ ਡਰੱਗਸ ਦਾ ਅਤੇ ਦੂਸਰਾ ਜਿਹੜਾ
Law and order.
Law and order ਦਾ। ਜੇ ਦੋਨੇ ਮੁੱਦੇ ਠੀਕ ਹੋਣ ਤੇ ਮੈਨੂੰ ਲੱਗਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਸਾਡੇ ਬਾਹਰ ਨੂੰ ਜਾ ਰਹੇ ਆ ਜਾਂ ਲੋਕ ਬਾਹਰ ਜਾ ਰਹੇ ਆ, ਉਹ ਜਾਣ ਦੇ ਵਿੱਚ ਉਹਨਾਂ ਦੀ ਰਫਤਾਰ ਘੱਟ ਜਾਵੇ, ਜੇ ਇਹ ਦੋਨੇ ਮੁੱਦਾ ਮੁੱਦੇ ਠੀਕ ਹੋ ਜਾਣ। ਇਸ ਕਰਕੇ ਸਰਕਾਰ ਨੂੰ ਇਹ ਪੁਰਜੋਰ ਅਸੀਂ ਮੰਗ ਕਰਦੇ ਹਾਂ ਕਿ ਇਹ ਦੋਨੇ ਮੁੱਦਿਆਂ 'ਤੇ ਬਹੁਤ ਜ਼ਿਆਦਾ ਧਿਆਨ ਦੇਣ।
ਵਿਦੇਸ਼ਾਂ ਵਿੱਚ ਜਦੋਂ ਚੋਣਾਂ ਹੁੰਦੀਆਂ ਤਾਂ ਅਸੀਂ ਦੇਖਦੇ ਹਾਂ ਕਿ ਉਮੀਦਵਾਰ ਜਿਹੜੇ ਇੱਕ ਦੂਸਰੇ ਨਾਲ ਮੁੱਦਿਆਂ ਦੇ ਉੱਤੇ ਬਹਿਸ ਕਰਦੇ ਆ, ਲੇਕਿਨ ਭਾਰਤ ਦੇ ਵਿੱਚ ਇਸ ਚੀਜ਼ ਦੀ ਕਮੀ ਸਾਨੂੰ ਨਜ਼ਰ ਆਉਂਦੀ ਹੈ। ਇਹਨਾਂ ਇਲੈਕਸ਼ਨਸ ਵਿੱਚ ਹੁਣ ਪੰਜਾਬ ਦੇ ਵਿੱਚ ਕਿਉਂਕਿ ਲਾਸਟ ਫੇਸ ਹੋਣਾ, ਸਾਡੇ ਜ਼ਿਲ੍ਹੇ ਦੇ ਵਿੱਚ ਵੀ ਇਲੈਕਸ਼ਨ ਹੋਣ ਜਾ ਰਿਹਾ, ਸੋ ਕਿਸ ਤਰੀਕੇ ਨਾਲ ਤੁਸੀਂ ਬਹਿਸ ਜਾਂ ਉਹਦਾ ਲੈਵਲ ਜਿਹੜਾ ਹੈਗਾ ਉਹ ਕਿਸ ਚੀਜ਼ ਨਾਲ ਦੇਖਦੇ ਹੋ ਔਰ ਇਹਨੂੰ ਕੀ ਹੋਰ ਇਹਦੇ ਵਿੱਚ ਸੁਧਾਰ ਹੋਣ ਦੀ ਲੋੜ?
ਦੇਖੋ, ਇਹਦੇ 'ਚ ਕੈਂਡੀਡੇਟਸ ਨੂੰ ਪੋਜ਼ੀਟਿਵ ਡਿਸਕਸ਼ਨ ਜ਼ਰੂਰ ਚਾਹੀਦੀਆਂ, ਇੰਸਟੈਡ ਆਫ ਕਿ ਉਹ 'ਤੇ ਐਲੀਗੇਸ਼ਨ ਲਗਾਉਣਾ ਦੂਸਰੇ ਦੇ। ਦੋਨਾਂ ਨੂੰ ਇੱਕ ਸਟੇਜ 'ਤੇ ਇਕੱਠੇ ਹੋ ਕੇ ਜਾਂ ਤਿੰਨ ਜਿੰਨੇ ਵੀ ਕੈਂਡੀਡੇਟ ਹੈਗੇ, ਉਹਨਾਂ ਨੂੰ ਇੱਕ ਹੈਲਦੀ ਡਿਸਕਸ਼ਨਸ ਪਬਲਿਕ ਸਾਹਮਣੇ, ਵੋਟਰ ਸਾਹਮਣੇ ਕਰਨੀ ਚਾਹੀਦੀ ਆ, ਜਿਹਦੇ ਨਾਲ ਪਬਲਿਕ ਨੂੰ ਵੀ ਸਮਝ ਆਵੇ ਕਿ ਇਹ ਦੋਨਾਂ ਇਹ ਕੈਂਡੀਡੇਟਸ ਦਾ ਮੋਟਿਵ ਕੀ ਹੈਗਾ, ਕੌਣ ਬੈਟਰ ਵੇ 'ਚ ਉਹਨਾਂ ਨੂੰ ਉਹਨਾਂ ਦੀਆਂ ਪ੍ਰੋਬਲਮਸ ਰਿਜ਼ੋਲਵ ਕਰ ਸਕਦੇ ਆ ਅਤੇ ਅੱਗੇ ਲੈ ਕੇ ਜਾ ਸਕਦੇ ਆ।
ਸੋ ਇੱਕ ਤਰੀਕ ਨੂੰ ਚੂੰਕਿ ਗਰਮੀ ਵੀ ਬਹੁਤ ਜ਼ਿਆਦਾ ਔਰ ਅਸੀਂ ਦੇਖਦੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਤਿਆਰੀਆਂ ਕੀਤੀਆਂ, ਉੱਥੇ ਪਾਣੀ ਦੀ ਵਿਵਸਥਾ ਵੀ ਹੈ, ਸ਼ਾਮਿਆਨਾ ਵੀ ਹੋਏਗਾ, ਲੇਕਿਨ ਫਿਰ ਵੀ ਕਈ ਲੋਕ ਜਿਹੜੇ ਉਹ ਘਰਾਂ ਵਿੱਚ ਬੈਠ ਜਾਂਦੇ ਆ ਕਿ ਗਰਮੀ ਬਹੁਤ ਆ, ਸਾਡਾ ਇੱਕ ਵੋਟ ਦੇ ਨਾਲ ਕੀ ਫਰਕ ਪੈਣਾ, ਜਾਂ ਮਤਦਾਨ ਦੇਣ ਨਹੀਂ ਜਾਂਦੇ। ਕੀ ਮੈਸੇਜ ਦੇਣਾ ਚਾਹੋਗੇ?
ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਜਿਹੜਾ ਉਹ ਚੋਣਾਂ ਹੁੰਦੀਆਂ, ਅਤੇ ਸਾਡੇ ਸਾਰੇ ਜਿਹੜੇ ਜਾਗਰੂਕ ਬੰਦੇ ਆ ਜਾਂ ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਭਾਵੇਂ ਗਰਮੀ ਵੀ ਹੈ ਜਾਂ ਮੌਸਮ ਵੀ ਕੋਆਪਰੇਟ ਨਹੀਂ ਕਰ ਰਿਹਾ, ਫਿਰ ਵੀ ਅਸੀਂ ਕੋਸ਼ਿਸ਼ ਕਰੀਏ ਹਰ ਬੰਦਾ ਜਾ ਕੇ ਮਤਦਾਨ ਕਰੇ ਅਤੇ ਇਹਦੇ ਵਿੱਚ ਸ਼ਾਮਿਲ ਹੋਵੇ, ਇਸ ਲੋਕਤੰਤਰ ਦੇ ਪੁਰਬ ਦੇ ਵਿੱਚ ਆਪਣੀ ਹਿੱਸੇਦਾਰੀ ਸ਼ਾਮਿਲ ਬਣਾਏ, ਯਕੀਨੀ ਬਣਾਏ।
ਸੋ ਲੋਕਤੰਤਰ ਦੀ ਖੂਬਸੂਰਤੀ ਇਸ ਦੇ ਵਿੱਚ ਆ ਕਿ ਸਾਰੇ ਲੋਕ ਆਪਣੀ ਵੱਧ ਤੋਂ ਵੱਧ ਭਾਗੀਦਾਰੀ ਦੇਣ ਔਰ ਸਰਕਾਰ ਦੀ ਆਲੋਚਨਾ ਅਸੀਂ ਤਾਂ ਹੀ ਕਰ ਸਕਦੇ ਜੇ ਅਸੀਂ ਉਹਦੇ ਵਿੱਚ ਸ਼ੁਮਾਰ ਹੋਵਾਂਗੇ। ਸੋ ਆਸ ਕਰਦੇ ਹਾਂ ਕਿ ਇਹ ਮੈਸੇਜ ਜਿਹੜਾ ਸਾਰਿਆਂ ਲਈ ਲਾਹੇਵੰਦ ਹੋਏਗਾ। ਆਪਾਂ ਹੋਰ ਕੁਝ ਵਿਅਕਤੀਆਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਰਾਏ ਜਾਣਦੇ ਹਾਂ।
ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਹੜੀ ਸਰਕਾਰ ਵੀ ਆਵੇ, ਉਹ ਪਹਿਲਾਂ ਸਕੂਲਾਂ ਆਪਣੀ ਐਜੂਕੇਸ਼ਨ ਦੇ ਵੱਲ ਜ਼ਿਆਦਾ ਧਿਆਨ ਦੇਵੇ, ਕਿਉਂਕਿ ਐਜੂਕੇਸ਼ਨ ਅੱਜ ਕੱਲ੍ਹ ਬਹੁਤ ਮਹਿੰਗੀ ਹੋ ਚੁੱਕੀ ਹੈ। ਜਿਵੇਂ ਕਿ ਹੁਣ ਦੇਖੋ, ਜੂਨ ਜੁਲਾਈ ਦੀਆਂ ਛੁੱਟੀਆਂ ਪੈ ਰਹੀਆਂ ਹੈ ਨਾ, ਸਕੂਲਾਂ ਦੀ ਫੀਸ ਲੈ ਰਹੇ ਆ, ਵਿਦ ਟਰਾਂਸਪੋਰਟ ਲੈ ਰਹੇ ਆ। ਇਹਦੇ ਉੱਤੇ ਥੋੜ੍ਹਾ ਕਦਮ ਉਠਾਉਣਾ ਚਾਹੀਦਾ, ਦੇਖਣਾ ਚਾਹੀਦਾ ਕਿ ਜੂਨ ਜੁਲਾਈ ਦੇ ਬੱਚੇ ਸਕੂਲ ਨਹੀਂ ਆ ਰਹੇ, ਫੀਸ ਨਹੀਂ ਲੈਣੀ ਚਾਹੀਦੀ, ਟਰਾਂਸਪੋਰਟ ਨਹੀਂ ਲੈਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਬਿਜਲੀ ਦਾ ਤਾਂ ਥੋੜ੍ਹਾ ਕਰਨਾ ਚਾਹੀਦਾ ਕਿ ਛੇ ਸੌ ਯੂਨਿਟ ਜਿਹੜੀ ਵੀ are not satisfied ਹੈ ਨਾ, ਕਿ ਅਗਰ ਛੇ ਸੌ ਯੂਨਿਟ ਸਾਡੀ ਹੈਗੀ ਆ, ਇੱਦਾਂ ਹੋਵੇ ਕਿ ਛੇ ਸੌ ਯੂਨਿਟ ਤੋਂ ਬਾਅਦ ਜਿੰਨਾ ਹੀ ਸਾਡੇ ਯੂਨਿਟ ਅੱਗੇ ਵੱਧਦੀਆਂ ਨੇ, ਓਨੇ ਸਾਨੂੰ ਪੈਸੇ ਹੋਰ ਦੇਣੇ ਪੈਣ, ਹੈ ਨਾ।
ਕਿਉਂਕਿ ਹੁਣ ਅਸੀਂ ਅਗਰ ਬਾਕੀ ਬੱਚੇ, ਜਿਹੜੇ ਬਾਕੀ ਲੋਕ ਨੇ, ਉਹ ਕੀ ਹੈ, ਛੇ ਸੌ ਯੂਨਿਟ ਦੇ ਪੂਰੇ ਪੈਸੇ ਆਪਣੀ, ਕੀ ਕਹਿ ਰਹੇ ਅਸੀਂ ਕਿ ਪੂਰੀ ਆਪਣਾ ਜੋ ਬਿੱਲ ਹੈ ਉਹ ਨਹੀਂ ਦੇ ਰਹੇ, ਹੈ ਨਾ। ਛੇ ਸੌ ਯੂਨਿਟ ਤੋਂ ਥੋੜ੍ਹੀ ਜਿਹੀ ਯੂਨਿਟ ਵੱਧਦੀ ਹੈ, ਸੱਤ ਸੌ ਕੁਛ ਹੁੰਦੀ ਹੈ, ਸੱਤ ਸੌ ਹੁੰਦੀ ਹੈ, ਤਾਂ ਉਹਨਾਂ ਨੂੰ ਪੂਰਾ ਬਿੱਲ ਪੇ ਕਰਨਾ ਪੈ ਰਿਹਾ, ਜਦ ਕਿ ਬਾਕੀ ਛੇ ਸੌ ਯੂਨਿਟ ਤੋਂ ਘੱਟ ਵਾਲੇ ਕੀ ਹੈ, ਆਪਣਾ ਪੂਰਾ ਬਿੱਲ ਨਹੀਂ ਦੇ ਰਹੇ। ਯਾਨੀ ਕਿ ਕੁਛ ਲੋਕਾਂ ਨੂੰ ਫਾਇਦਾ ਹੋ ਰਿਹਾ ਔਰ ਬਾਕੀ ਜਿਹੜੇ ਥੋੜ੍ਹੀ middle class, upper class family ਦਾ, ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਉਠਾਉਣਾ ਪੈ ਰਿਹਾ। ਇਸ ਇਹਨਾਂ ਗੱਲਾਂ ਵੱਲ ਥੋੜ੍ਹਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਔਰ ਮੈਂ ਸਰਕਾਰਾਂ ਤੋਂ ਚਾਹੂੰਗਾ, ਜਿਵੇਂ ਕਿ ਯੋਜਨਾਵਾਂ ਬਹੁਤ ਨੇ, ਵਪਾਰੀਆਂ ਲਈ ਵੀ ਯੋਜਨਾਵਾਂ, ਕਾਫੀ ਸਾਰੀਆਂ ਯੋਜਨਾਵਾਂ ਨੇ ਜਿਨ੍ਹਾਂ ਤੋਂ ਵਪਾਰੀ ਵਰਗ ਅਵੇਅਰ ਵੀ ਨਹੀਂ ਹੈ। ਆ ਮੈਂ ਚਾਹੂੰਗਾ ਕਿ ਜਿਹੜੇ ਵੀ ਇਹਨਾਂ ਦੇ ਡਿਪਾਰਟਮੈਂਟਸ ਹੈਗੇ ਆ, ਉਹ ਮਤਲਬ meanwhile time to time ਸਾਨੂੰ ਆ ਕੇ ਅਵੇਅਰ ਕਰਨ ਬਈ ਤੁਸੀਂ ਇਹ ਫੈਸਿਲਿਟੀਜ਼ ਲੈ ਸਕਦੇ ਹੋ, ਜਿੱਥੇ ਤੁਸੀਂ ਇੰਨਾ ਟੈਕਸ ਦੇ ਰਹੇ ਹੋ ਜਾਂ ਸਭ ਕੁਝ ਤੁਸੀਂ ਕਰ ਰਹੇ ਹੋ ਔਰ ਇੰਨੇ ਖਰਚਿਆਂ ਦੇ ਬਾਵਜੂਦ ਤੁਸੀਂ ਬਾਜ਼ਾਰਾਂ ਨੂੰ ਚਲਾ ਰਹੇ ਹੋ, ਗਾਹਕਾਂ ਦੀ ਕਮੀ ਹੈ, ਫਿਰ ਵੀ ਅਸੀਂ ਆਪਣੇ ਆਪ ਸਿਰ ਤੇ ਸਰਵਾਈਵ ਕਰ ਰਹੇ ਹਾਂ। ਉਹ ਸਾਡਾ ਇੱਕ ਤਾਂ ਇਹ ਇੰਨਾ ਕੁ ਭਾਰ ਹਲਕਾ ਕਰਨ। ਔਰ ਲਾਸਟ ਵਿੱਚ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆਂ ਆਪਣੇ ਹਰ ਵੋਟਰ ਵੀਰ ਨੂੰ ਅਪੀਲ ਕਰਦਾ ਕਿ ਉਹ ਗਰਮੀ, ਛੁੱਟੀ, ਬਹਾਨਾ, ਰਿਸ਼ਤੇਦਾਰੀ, ਕੋਈ ਘੁੰਮਣ ਜਾਣ ਨੂੰ ਛੱਡਣ ਤੋਂ ਇਲਾਵਾ ਸਭ ਤੋਂ ਪਹਿਲਾਂ ਜਾਏ ਤੇ ਵੋਟ ਪਾਏ। ਅਗਰ ਉਹ ਵੋਟ ਪਾਏਗਾ ਤਾਂ ਹੀ ਉਹ ਕਿਸੇ ਸਰਕਾਰ ਦੀ ਆਲੋਚਨਾ ਕਰ ਸਕਦਾ ਜਾਂ ਉਹ ਤੋਂ ਕੋਈ ਸਵਾਲ ਪੁੱਛ ਸਕਦਾ। ਜੇ ਉਹ ਵੋਟ ਪਾਉਣ ਹੀ ਨਹੀਂ ਜਾਂਦਾ ਤਾਂ ਉਹ ਪੁੱਛਣ ਦਾ ਹੱਕਦਾਰ ਵੀ ਨਹੀਂ ਹੈਗਾ। ਔਰ ਮੈਂ ਐਂਡ ਵਿੱਚ ਖਤਮ ਕਰਦੇ ਹੋਏ ਇਹੀ ਗੱਲ ਦੁਬਾਰਾ ਕਹਿਣਾ ਕਿ ਆਪਣਾ ਜਿਹੜਾ ਤੁਹਾਡਾ ਇੱਕ ਮਤਦਾਨ ਦਾ ਇੱਕ ਤੁਹਾਨੂੰ ਇੱਕ ਕਹਿ ਲਓ ਸਰਕਾਰ ਚੁਣਨ ਦਾ ਇੱਕ ਹੱਕ ਹੈ, ਇਸ ਹੱਕ ਨੂੰ ਯੂਜ਼ ਕਰੋ ਔਰ ਵੋਟ ਜ਼ਰੂਰ ਪਾਉਣ ਜਾਓ।
ਪੰਜਾਬ ਦੇ ਮੁੱਦੇ ਪਹਿਲਾਂ ਤਾਂ ਇੱਕ ਨਸ਼ੇ ਦਾ ਜਿਹੜਾ ਬਹੁਤ ਗਾਂਹ ਵੱਧ ਗਿਆ ਨ ਮੁੱਦਾ, ਇਹ ਬਹੁਤ ਜ਼ਰੂਰੀ ਹੈ। ਇਹਦੇ ਨਾਲ ਹੀ ਸਾਡੇ ਪੰਜਾਬ 'ਚ ਲੁੱਟਾਂ ਖੋਹਾਂ ਹੋ ਰਹੀਆਂ। ਨਸ਼ੇ ਦੇ ਮੁੱਦੇ ਨੂੰ ਅਸੀਂ ਕੋਈ ਵੀ ਸਰਕਾਰ ਹੱਲ ਨਹੀਂ ਕਰ ਸਕੀ ਅੱਜ ਤੱਕ। ਇਹ ਵੀ ਬਹੁਤ ਜ਼ਰੂਰੀ ਹੈ। ਚਲੋ ਇਹ ਲੋਕਲ ਇਸ਼ੂ ਆ, ਐਮ ਪੀ ਦੀ ਵੋਟ ਤਾਂ ਅਸੀਂ ਸੈਂਟਰ ਲਈ ਦਿੰਦੇ ਹਾਂ, ਉਹ ਵੀ ਅਲੱਗ ਮੁੱਦਾ ਹੈ। ਜਿੱਦਾਂ ਵਪਾਰੀਆਂ ਦਾ ਸਾਡਾ, ਅਸੀਂ ਹਰ ਵਾਰ ਟੈਕਸ ਵੀ ਦਿੰਦੇ ਹਾਂ, ਇਨਕਮ ਟੈਕਸ ਵੀ ਦਿੰਦੇ, ਜੀ ਐਸ ਟੀ ਵੀ ਦਿੰਦੇ ਹਾਂ, ਲੇਕਿਨ ਸਾਡੀ ਫੈਸਿਲਿਟੀਜ਼ ਕੋਈ ਨਹੀਂ ਸਾਡੇ ਲਈ। ਸਾਡਾ ਕੋਈ ਵੀ ਬੀ ਇੰਸ਼ੋਰੈਂਸ ਨਹੀਂ ਹੁੰਦੀ ਕੋਈ ਹੈਲਥ ਦੀ ਜਾਂ ਕੋਈ ਵੀ ਅਸੀਂ ਉਹਨੂੰ ਯੂਜ਼ ਕਰੀਏ, ਅਸੀਂ ਪ੍ਰਾਊਡ ਕਰੀਏ ਸਰਕਾਰ 'ਤੇ ਕਿ ਵੀ ਸਾਨੂੰ ਉਹ ਮਾਣ ਆ ਵੀ ਸਾਡੇ ਪਰਿਵਾਰ ਨੂੰ ਦੇਖ ਰਹੀ ਹੈ ਸਰਕਾਰ ਜਾਂ ਕੁਛ ਵੀ। ਅਸੀਂ ਸਭ ਤੋਂ ਵੱਧ ਯੋਗਦਾਨ ਪਾਉਂਦੇ ਵਪਾਰੀ ਇਹਦੇ ਵਿੱਚ, ਸਰਕਾਰ ਦੇ ਵਿੱਚ ਟੈਕਸ ਦੇ ਕੇ, ਫਿਰ ਵੀ ਅਸੀਂ ਵਾਂਝੇ ਰਹਿ ਜਾਂਦੇ ਹਰ ਇੱਕ ਗੱਲ ਤੋਂ।
ਹੋਰ ਮੁੱਦੇ ਆ ਕਿ ਬੇਰੁਜ਼ਗਾਰੀ ਆ, ਉਹ ਤਾਂ ਚਲੋ ਇੱਕ ਮੁੱਦਾ ਚੱਲੀ ਜਾਂਦਾ, ਪ੍ਰਾਈਵੇਟੇਸ਼ਨ ਨੂੰ ਲੋਕ ਜਾ ਨਹੀਂ ਰਹੇ, ਲੇਕਿਨ ਜਾਣਾ ਵੀ ਚਾਹੀਦਾ। ਵਧੀਆ ਇੱਥੇ ਇੰਡਸਟਰੀਜ਼ ਵੀ ਹੋਣੀ ਚਾਹੀਦੀ ਪੰਜਾਬ 'ਚ, ਸਾਡੇ ਇਲਾਕੇ 'ਚ ਵੀ ਹੋਣੀ, ਜਿੱਦਾਂ ਖੁੱਲ੍ਹੇ ਇਲਾਕੇ ਆ, ਉਹਦੇ ਨਾਲ ਸਾਡੀ ਬੇਰੁਜ਼ਗਾਰੀ ਵੀ ਘਟਦੀ ਆ। ਅਸੀਂ ਇਹਨਾਂ ਇਸ਼ੂ ਨੂੰ ਜਾਂ ਇਹਦੇ ਵੱਲ ਜਾਂਦੇ ਹੀ ਨਹੀਂ, ਅਸੀਂ ਹੋਰ ਹੋਰ ਮੁੱਦਿਆਂ ਨੂੰ ਨਿਕਲ ਜਾਂਦੇ ਹਾਂ। ਕਿਰਪਾ ਇੱਧਰ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ ਸਾਰੇ ਪਾਸੇ। ਧੰਨਵਾਦ।
ਅਸੀਂ ਇਹ ਨਹੀਂ ਸੋਚਣਾ ਹੈਗਾ ਕਿ ਸਰਕਾਰ ਨੇ ਸਾਨੂੰ ਛੁੱਟੀ ਕੀਤੀ ਹੈ ਪਹਿਲੀ ਤਰੀਕ ਨੂੰ। ਅਸੀਂ ਸਿਰਫ ਵੋਟ ਦਾ ਅਧਿ- ਅਧਿਕਾਰ, ਜੋ ਕਿ ਇੱਕ ਵਡਮੁੱਲਾ ਸਾਡਾ ਅਧਿਕਾਰ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਪਹਿਲੀ ਤਰੀਕ ਨੂੰ ਜਾ ਕੇ ਆਪਣਾ ਜਿਹੜਾ ਵੀ ਕੈਂਡੀਡੇਟ ਹੈ ਉਸ ਨੂੰ ਵੋਟ ਪਾਈਏ। ਸਾਡੀ ਇੱਕ ਵੋਟ ਦੇ ਨਾਲ ਸਾਡੇ ਦੇਸ਼ ਦਾ ਭਵਿੱਖ ਤੈਅ ਹੋਣਾ ਹੈ। ਅਤੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹਿਲੀ ਤਰੀਕ ਨੂੰ ਵੋਟਾਂ ਜ਼ਰੂਰ ਪਾਉਣੀਆਂ। ਉਸ ਦੇ ਵਿੱਚ ਮੈਂ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੇ ਪੂਰਾ ਪੂਰੀਆਂ ਤਿਆਰੀਆਂ ਕੀਤੀਆਂ ਹਨ ਗਰਮੀ ਦੇ ਮੱਦੇਨਜ਼ਰ ਦੇਖਦੇ ਹੋਏ।
ਪਾਣੀ ਦਾ ਇੰਤਜ਼ਾਮ,
ਪਾਣੀ ਦਾ ਇੰਤਜ਼ਾਮ, ਹੋਰ ਕਈ ਤਰ੍ਹਾਂ ਦਾ ਇੰਤਜ਼ਾਮ, ਸ਼ੈੱਡ ਲਗਾਉਣੇ ਕਿ ਜਿਹੜੇ ਵੀ ਵੋਟਾਂ ਪਾਉਣ ਆ ਰਹੇ ਨੇ ਉਹਨਾਂ ਨੂੰ ਗਰਮੀ ਮਹਿਸੂਸ ਨਾ ਹੋਵੇ। ਇਸ ਤਰ੍ਹਾਂ ਸਰਕਾਰ ਵੱਲੋਂ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਹੁਣ ਅਸੀਂ ਪਹਿਲੀ ਤਰੀਕ ਨੂੰ ਆਪਣੀ ਵੋਟ ਦਾ
ਇਸਤੇਮਾਲ।
ਇਸਤੇਮਾ ਇਸਤੇਮਾਲ ਕਰਨਾ ਹੈ ਕਿ ਅਸੀਂ ਕਿਸ ਨੂੰ ਵੋਟ ਪਾਉਣੀ ਹੈ।
ਬਹੁਤ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਰਾਏ ਜਿਹੜੀ ਸਾਨੂੰ ਦੇਖਣ ਨੂੰ ਮਿਲੀ। ਇੱਕ ਤਰੀਕ ਨੂੰ ਜਿਹੜੇ ਵੋਟਾਂ ਪੈ ਰਹੀਆਂ, ਸੋ ਉਹਦੇ ਵਾਸਤੇ ਔਰਤਾਂ ਦਾ ਕੀ ਰੁਖ ਹੈਗਾ, ਕਿਸ ਤਰੀਕੇ ਨਾਲ ਇਹਨਾਂ ਵਾਸਤੇ ਕੀ ਕੀ ਮੁੱਦੇ ਰਹਿਣ ਵਾਲੇ ਆ, ਸੋ ਇਹ ਜਾਣਕਾਰੀ ਹਾਸਲ ਕਰਦੇ ਹਾਂ। ਕਿਸ ਤਰੀਕੇ ਨਾਲ ਤੁਸੀਂ ਇੱਕ ਤਰੀਕ ਦੀਆਂ ਚੋਣਾਂ ਨੂੰ ਦੇਖਦੇ ਹੋ ਔਰ ਕਿਹੜੇ-ਕਿਹੜੇ ਮੁੱਦੇ ਤੁਹਾਡੇ ਦਿਮਾਗ 'ਚ ਆ ਕਿ ਅਸੀਂ ਆਪਣੇ ਉਮੀਦਵਾਰ ਤੋਂ ਚਾਹੁੰਦੇ ਹਾਂ?
ਸਭ ਤੋਂ ਪਹਿਲਾਂ ਤਾਂ ਔਰਤਾਂ ਲਈ ਐਜੂਕੇਸ਼ਨ ਜਿਹੜੀ ਹੈ ਉਹ ਵਧੀਆ ਹੋਣੀ ਚਾਹੀਦੀ ਹੈ। ਸੋ ਸਾਡੇ ਲਈ ਜਿਹੜੀ ਫੈਸਿਲਿਟੀਜ਼ ਨੇ ਲੇਡੀਜ਼ ਲਈ, ਗਰਲਸ ਲਈ, ਉਹ ਵਧੀਆ ਹੋਣੀ ਚਾਹੀਦੀਆਂ ਨੇ। ਅਗਰ ਸਾਡੇ ਲਈ ਇੱਥੇ ਸਭ ਕੁਛ ਵਧੀਆ ਹੋਵੇ ਤਾਂ ਸਾਨੂੰ ਫੋਰਨ ਜਾਣ ਦੀ ਜ਼ਰੂਰਤ ਨਾ ਪਵੇ। ਫਿਰ ਔਰਤ ਨੂੰ ਵੀ ਆਪਣਾ ਇੱਕ ਅਧਿਕਾਰ ਹੋਣਾ ਚਾਹੀਦਾ ਵੋਟ ਕਿਸ ਨੂੰ ਪਾਉਣ ਦਾ। ਕੋਈ ਸਾਡੇ 'ਤੇ ਦਬਾਅ ਨਾ ਪਾਵੇ ਵੀ ਸਾਨੂੰ ਹੀ ਵੋਟ ਪਾਓ ਜਾਂ ਇੱਦਾਂ ਕਰੋ, ਕੁਛ ਵੀ ਕੋਈ ਕਹਿੰਦਾ ਆ ਸਾਨੂੰ।
ਜੀ, ਕਾਨੂੰਨ ਵਿਵਸਥਾ ਨੂੰ ਤੁਸੀਂ ਕਿੱਦਾਂ ਦੇਖਦੇ
ਕਾਨੂੰਨ ਲੇਡੀਜ਼ ਲਈ ਸੁਰੱਖਸ਼ਾ ਲਈ ਹੋਣੀ ਚਾਹੀਦੀ, ਪੁਲਿਸ ਹਰ ਟਾਈਮ ਹੋਣੀ ਚਾਹੀਦੀ। ਉਹਨਾਂ ਜਦੋਂ ਕਾਲ ਕਰਨ ਪੁਲਿਸ ਨੂੰ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਉਹਨਾਂ ਲਈ ਉਹਨਾਂ ਦੀ ਸਿਚੁਏਸ਼ਨ ਸਮਝਣੀ ਚਾਹੀਦੀ ਵੀ ਕਿਸ ਸਿਚੁਏਸ਼ਨ 'ਚ ਨੂੰ ਹੈ, ਉਹਨਾਂ ਦੀ ਉਸੇ ਟਾਈਮ ਹੈਲਪ ਕਰਨ, ਉਹਨਾਂ ਨੂੰ ਪ੍ਰੋਟੈਕਟ ਕਰਨ।
ਹੋ? ਸੋ ਇਹ ਅਸੀਂ ਮੁੱਦੇ ਜਿਹੜੇ ਆ ਇਹਨਾਂ ਦੇ ਕੋਲੋਂ ਦੇਖੇ ਕਿ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਰਾਏ ਜਿਹੜੀ ਆ ਬਹੁਤ ਸਾਰੇ ਵਿਅਕਤੀਆਂ ਨੇ ਸਾਨੂੰ ਦਿੱਤੀ।
ਕਿ ਕੀ ਕੀ ਮੁੱਦੇ ਰਹਿਣ ਵਾਲੇ ਨੇ ਔਰ ਕਿਸ ਤਰੀਕੇ ਨਾਲ ਇੱਕ ਤਰੀਕ ਦਾ ਦਿਨ ਜਿਹੜਾ ਉਹ ਉਡੀਕ ਰਹੇ ਨੇ ਲੋਕ ਆਪਣੇ ਮਨਪਸੰਦ ਦਾ ਉਮੀਦਵਾਰ ਚੁਣਨ ਵਾਸਤੇ। ਸੋ ਆਸ ਕਰਦੇ ਹਾਂ ਕਿ ਇਹ ਦਿਨ ਲੋਕਤੰਤਰ ਦੀ ਜਿੱਤ ਦਾ ਜਿਹੜਾ ਦਿਨ ਹੋਏਗਾ, ਲੋਕਤੰਤਰ ਦੀ ਸੈਲੀਬ੍ਰੇਸ਼ਨ ਦਾ ਦਿਨ ਹੋਏਗਾ। ਸਾਰੇ ਲੋਕ ਵੱਧ ਤੋਂ ਵੱਧ VOTING ਕਰਨਗੇ ਔਰ ਪ੍ਰਸ਼ਾਸਨ ਦੇ ਇਸ ਪ੍ਰਯਾਸ ਵਿੱਚ ਕਿ ਸੱਤਰ ਪਰਸੈਂਟ ਤੋਂ ਜ਼ਿਆਦਾ VOTING ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਸੋ ਉਸ ਦੇ ਵਿੱਚ ਉਹ ਵੀ ਸਫਲ ਹੋਣਗੇ। ਸਾਨੂੰ ਸਾਰਿਆਂ ਨੂੰ ਜ਼ਰੂਰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ ਔਰ ਉਹ ਇੱਕ ਤਰੀਕ ਨੂੰ ਅਸੀਂ ਵੱਧ ਤੋਂ ਵੱਧ VOTING ਜਿਹੜੀ ਹੈ ਉਹ ਕਰਾਂਗੇ।